ਸਦਾ ਆਨੰਦ ਲਿਖਿਆ ਹੈ, ਉਹਦੇ ਨਾਲ ਤੇ ਤੁਸੀਂ ਦੇਖ ਲਓ ਉਹ ਫਿਰ ਉਹੀ ਗੱਲਾਂ ਆ ਗਈਆਂ ਨੇ ਕਿ ਉਹ ਖੁਸ਼ੀ 'ਚ ਵੀ ਆਨੰਦ ਹੈ ਤੇ ਗਮੀ 'ਚ ਵੀ ਆਨੰਦ ਹੈ, ਬੈਰੀਆਂ 'ਚ ਵੀ ਆਨੰਦ ਹੈ, ਮਿੱਤਰਾਂ 'ਚ ਵੀ ਆਨੰਦ ਹੈ, ਹੈ ਨਾ ਜੀ। ਸਮਾਂ ਕਿਹੋ ਜਿਹਾ ਵੀ ਆ ਗਿਆ ਹੈ ਕਿ ਸਦਾ ਆਨੰਦ ਤੈ ਨਹੀਂ ਵਿਯੋਗ, ਤੈ ਹਰਖ ਅਨੰਤ, ਹਰਖ ਭਈ ਸਦਾ ਆਨੰਦ ਹੈ। ਆਨੰਦ ਔਰ ਚੀਜ਼ ਹੁੰਦੀ ਹੈ ਇੱਕ, ਤੇ ਇੱਕ ਆਪਾਂ ਦੁਨੀਆ ਦਾ ਜਿਹੜਾ ਮੋਹ ਕਰਕੇ ਖੁਸ਼ੀ ਜੀ ਮਿਲਦੀ ਪਦਾਰਥ ਦੀ, ਉਹ ਅਲੱਗ ਚੀਜ਼ ਹੁੰਦੀ ਹੈ। ਆਨੰਦ ਇੱਕ ਆਤਮਿਕ ਅਵਸਥਾ ਹੈ। ਸਾਰੀ ਬਾਣੀ ਤੋਂ ਬਾਅਦ ਅਖੀਰ ਨੂੰ ਜਿਹੜੀ ਸਿੱਖ ਦੀ ਪਹੁੰਚ ਹੈ ਉਸ ਨੂੰ ਕੀ ਕਿਹਾ ਜਾਂਦਾ ਹੈ ਕਿ ਆਨੰਦ। ਕੀ ਹੈ? ਆਨੰਦ। ਆਨੰਦ ਅਸਲ ਦੇ ਵਿੱਚ ਅਸਲ ਆਨੰਦ ਕਦੋਂ ਹੁੰਦਾ ਹੈ ਕਿ ਜਦੋਂ ਜਪ ਤਪ ਕਰਦੇ ਹਾਂ, simran ਕਰਦੇ ਹਾਂ ਤੇ ਨਿਰੰਕਾਰ ਤੱਕ ਪਹੁੰਚ ਹੋ ਜਾਵੇ, ਤੇ ਜਿਸ ਵੇਲੇ ਆਪਣੇ ਅੰਦਰੋਂ ਅਨਹਦ ਧੁਨ ਜਿਹੜੀ ਉਹ ਚੱਲਣੀ ਸ਼ੁਰੂ ਹੋ ਜਾਵੇ, ਜਿਸ ਨੂੰ ਤੁਸੀਂ ਪਵਿੱਤਰ ਆਨੰਦ ਸਾਹਿਬ ਜੀ ਪੜ੍ਹਦੇ ਹੋ ਕਿ ਹੁਣ ਉਹ ਚੱਲ ਰਿਹਾ ਹੈ, ਤੇ ਉਸ ਵੇਲੇ ਇਹ ਗੱਲ ਵੀ ਮੁੱਕ ਗਈ ਹੈ ਅੰਦਰੋਂ ਕਿ ਮੈਂ ਇੰਨਾ ਕੁ ਅੱਜ ਪਾਠ ਕਰੂੰਗਾ ਤੇ ਫੇਰ ਆਨੰਦ ਹੋਣਾ। ਨਹੀਂ, ਹੁਣ ਉਹ ਧੁਨ ਚੱਲ ਪਈ ਹੈ ਤੇ ਹੁਣ ਆਨੰਦ ਸੁਣੋ ਬੜਭਾਗੀ ਹੋ, ਹੈ ਨਾ ਜੀ। ਦੂਜਾ ਕੁਛ ਨਹੀਂ ਸੁਣਨ ਵਾਲਾ ਮਿਲਣਾ ਹੈ। ਇਸ ਅਵਸਥਾ ਦੇ ਵਿੱਚ ਜਿਹੜੇ ਪਹੁੰਚ ਗਏ ਹੈ, ਅੰਦਰੋਂ ਕੇਵਲ ਤੇ ਕੇਵਲ ਜਿਹੜਾ ਨਾਭੀ ਚੋਂ ਸ਼ਬਦ ਉੱਠ ਰਿਹਾ, ਜਿਹੜਾ ਦਸਮ ਦੇ ਨਾਲ ਟਕਰਾ ਰਿਹਾ ਹੈ, ਤੇ ਦਸਮ ਦੇ ਨਾਲ ਟਕਰਾਉਣ ਤੋਂ ਬਾਅਦ ਅਨਹਦ ਸ਼ਬਦ ਦਸਮ ਦੁਆਰ ਵੱਜਿਓ ਤੇ ਅੰਮ੍ਰਿਤ ਨਾਮ ਚੁਆਇਆ ਥਾ। ਤੇ ਲੇਕਿਨ ਕੀ ਹੋ ਰਿਹਾ, ਅੰਦਰ ਕੇਵਲ ਤੇ ਕੇਵਲ ਅੰਮ੍ਰਿਤ ਦੀਆਂ ਬੂੰਦਾਂ ਹੀ ਡਿੱਗ ਰਹੀਆਂ ਨੇ, ਜਿਨ੍ਹਾਂ ਬੂੰਦਾਂ ਨੂੰ ਵਾਰ-ਵਾਰ ਗ੍ਰਹਿਣ ਕਰਕੇ ਸੁਆਸ ਸੁਆਸ ਦੇ ਨਾਲ ਮੇਰਾ ਮਨ ਆਨੰਦਿਤ ਹੋ ਰਿਹਾ ਹੈ। ਮਨ ਕੀ ਹੈ? ਆਨੰਦਿਤ ਹੋ ਰਿਹਾ ਹੈ। ਤੋ ਇਸ ਕਰਕੇ ਕੀ ਹੈ, ਮਹਾਰਾਜ ਸਮਝਾ ਰਹੇ ਨੇ ਕਿ ਇੱਥੇ ਜਾ ਕੇ ਜਦੋਂ ਧੁਨ ਅੰਦਰੋਂ ਉੱਠਦੀ ਹੈ ਤਾਂ ਆਨੰਦ ਸੁਣੋ ਬੜਭਾਗਿਓ ਸਗਲ ਮਨੋਰਥ ਪੂਰੇ। ਕੋਈ ਹੁਣ ਦੇਖੋ ਆਨੰਦ ਤਾਂ ਤਾਂ ਬੰਦੇ ਦਾ ਟੁੱਟਦਾ ਹੈ ਜਿਸ ਵੇਲੇ ਉਹਦੀ ਕੋਈ ਗੱਲ ਆਉਣੀ ਹੋਵੇ ਤੇ ਉਹਨੂੰ ਵਾਰ-ਵਾਰ ਯਾਦ ਆਵੇ ਕਿ ਇਹ ਹੋ ਜਾਵੇ, ਲੇਕਿਨ ਉਹਦਾ ਸਾਰਾ ਕੁਛ ਹੀ ਪੂਰਾ ਹੋ ਗਿਆ। ਉਹ ਤਿੰਨ ਗੁਣਾਂ ਦੀ ਦੁਨੀਆ ਨੂੰ ਛੱਡ ਕੇ ਚੌਥੇ ਪਦ ਵਿੱਚ ਚਲਿਆ ਗਿਆ ਹੈ, ਜਿੱਥੇ ਹਮੇਸ਼ਾ ਆਨੰਦ ਰਹਿੰਦਾ ਹੈ। ਤੇ ਹੁਣ ਉੱਥੇ ਫਿਰ ਅਕਾਲ ਪੁਰਖ ਦੀ ਆਵਾਜ਼ ਅਖੀਰ ਤੇ ਇਹੀ ਆਈ ਹੈ ਕਿ ਆਨੰਦ ਸੁਣੋ ਬੜਭਾਗਿਓ, ਤੂੰ ਭਾਗਾਂ ਵਾਲਾ ਹੋ ਗਿਆ ਹੈ। ਬੜਭਾਗੀ ਤੇ ਜਨ ਜਗ ਮਾਹੇ ਸਦਾ ਸਦਾ ਹਰ ਕੇ ਗੁਣ ਰਗਾਹੇ। RAM ਨਾਮ ਜੋ ਕਰੇ ਵਿਚਾਰ ਸੇ ਧਨਵੰਤ ਗਣੀ ਸੰਸਾਰ। ਮਨ ਤਨ ਮੁਖ ਬੋਲੇ ਹਰ ਮੁਖੀ ਸਦਾ ਸਦਾ ਜਾਨੋ ਤੇ ਸੁਖੀ। ਏਕੋ ਏਕ ਏਕ ਪਛਾਨੇ ਇਤ ਉਤ ਕੀ ਉਹ ਸੋਝੀ ਜਾਣੇ। ਨਾਮ ਸੰਗ ਜਿਸ ਕਾ ਮਨ ਮਾਨਿਆ ਨਾਨਕ ਤਿਨਹਿ ਨਿਰੰਜਨ ਜਾਣਿਆ, ਇਸ ਨੂੰ ਉਸ ਦੀ ਨਿਰੰਜਨ, ਜਿਹੜਾ ਨਰੋਲ ਮਾਇਆ ਤੋਂ ਰਹਿਤ, ਮਾਇਆ ਦੀ ਕਾਲਕ ਤੋਂ ਰਹਿਤ ਉਹ ਅਕਾਲ ਪੁਰਖ ਹੈ, ਉਸ ਦੀ ਇਹਨੂੰ ਕੀ ਹੈ, ਸੋਝੀ ਹੋ ਗਈ ਹੈ। ਤੇ ਜੇ ਉਹ ਨਿਰੰਜਨ ਹੈ, ਮਾਇਆ ਅੰਜਨ ਮਾਇਆ ਨੂੰ ਕਹਿੰਦੇ ਹੈ, ਮਾਇਆ ਨੂੰ ਕਾਲਸ਼ ਕਹਿ ਦਿੱਤਾ, ਉਹ ਨਿਰੰਜਨ ਹੈ, ਨਰੂਲ ਮਾਇਆ ਤੋਂ ਰਹਿਤ ਹੈ। ਜੇ ਨਰੂਲ ਮਾਇਆ ਤੋਂ ਰਹਿਤ ਹੈ, ਫਿਰ ਉਹਦੇ 'ਚ ਕਦੀ ਸੋਗ ਹੋ ਹੀ ਨਹੀਂ ਸਕਦਾ। ਸ਼ੋਗ ਉੱਥੇ ਹੀ ਹੁੰਦਾ ਹੈ ਜਿੱਥੇ ਮਾਇਆ ਦੀ ਪ੍ਰਵੇਸ਼ਤਾਈ ਹੁੰਦੀ ਹੈ, ਉਹ ਇਸ ਤੋਂ ਉੱਚਾ ਚਲਿਆ ਗਿਆ ਹੈ, ਹੈ ਨਾ ਜੀ। ਤੋ ਇਸ ਕਰਕੇ ਪਾਤਸ਼ਾਹ ਸਾਨੂੰ ਕਿ ਆਨੰਦ ਸੁਣੋ ਬੜਭਾਗਿਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਬਸੂਰੇ। ਸਾਰੇ ਝੋਰੇ ਹੀ ਲੱਥ ਗਏ ਨੇ, ਖਤਮ, ਉਤਰੇ ਸਗਲ ਬਸੂਰੇ, ਹੈ ਨਾ ਜੀ। ਤੋ ਇਹ ਸਾਰੀ ਦੀ ਸਾਰੀ ਕਿਰਪਾ ਸਤਿਗੁਰ ਪਾਤਸ਼ਾਹ ਜੀਆਂ ਦੀ ਵਰਤਦੀ ਹੈ, ਹੈ ਨਾ ਜੀ। ਫਿਰ ਉਤਰੇ ਸਗਲ ਕੀ ਕੀ ਉਤਰ ਗਿਆ? ਦੁੱਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸ਼ੇ। ਇਹ ਸਰਸ਼ੇ ਨਾਮ ਤ੍ਰਿਪਤ ਹੋ ਗਏ ਆ, ਭਰ ਗਏ ਨੇ, ਰਸ ਗਏ ਨੇ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ, ਸੁਣ ਤੇ ਪੁਨੀਤ ਕਹਤੇ ਪਵਿੱਤ। ਇਹ ਰਸਨਾ ਜਿਹੜੀ ਹੈ, ਇਹ ਇੱਥੇ ਤੱਕ ਮਨ ਜਿਹੜਾ ਹੈ ਅਵਸਥਾ ਪਹੁੰਚ ਗਈ ਹੈ ਕਿ ਸੁਣ ਤੇ ਪਵਿੱਤ, ਕਿਉਂਕਿ ਇਹਨਾਂ ਦੀ ਸੁਣਨੀ ਸਾਡੇ ਨਾਲੋਂ ਵੱਖਰੀ ਹੋ ਗਈ ਹੈ ਕੁਛ, ਹੈ ਨਾ ਜੀ। ਸਾਡੇ ਵਾਲੀ ਸੁਣਨ ਦੀ ਨਹੀਂ, ਇਹ ਕੀ ਸੁਣ ਰਹੇ ਨੇ? ਇਹ ਉਸ ਅਣਹਦ ਨੂੰ ਸੁਣ ਰਹੇ ਨੇ, ਉਸ ਸ਼ਬਦ ਨੂੰ ਸੁਣ ਰਹੇ ਨੇ। ਇਹਨਾਂ ਦਾ ਸੁਣਨਾ ਵੀ ਪਵਿੱਤਰ ਹੈ। ਇਹਨਾਂ ਦਾ ਸੁਣ ਤੇ ਪਵਿੱਤ ਕਹਤੇ ਪਵਿੱਤ, ਸੁਣ ਤੇ ਪੁਨੀਤ ਕਹਤੇ ਪਵਿੱਤ। ਹੁਣ ਇਹਨਾਂ ਦਾ ਕਹਿਣਾ ਵੀ, ਇਹਨਾਂ ਦੀ ਰਸਨਾ ਤੋਂ ਜਿਹੜਾ ਵੀ ਬਚਨ ਹੋਏਗਾ ਉਹ ਚੌਥੇ ਪਦ ਦਾ ਬਚਨ ਹੋਏਗਾ, ਸਹਿਜ ਦਾ ਬਚਨ ਹੋਏਗਾ। ਇਹਨਾਂ ਦਾ ਸੁਣਨਾ ਵੀ ਪਵਿੱਤਰ ਹੈ, ਇਹਨਾਂ ਦੇ ਮੁਖ ਤੋਂ ਅਚਨਚੇਤ ਵੀ ਬੋਲਣਾ ਪਵਿੱਤਰ ਹੈ। ਸੁਣਤੇ ਪਨੀਤ ਕਹਤੇ ਪਵਿੱਤ, ਕਿਉਂਕਿ ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ।